ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਹਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਫੁੱਟ ਕੋਰਨ ਬਾਰੇ। ਫੁੱਟ ਕੋਰਨ ਦੀ ਸਮੱਸਿਆ ਬਹੁਤ ਲੋਕਾਂ ਨੂੰ ਆ, ਕਾਫੀ ਪੇਸ਼ੈਂਟ ਆਉਂਦੇ ਆ, ਜਦੋਂ ਉਹਨਾਂ ਦਾ ਹਾਲ ਦੇਖਦੇ ਆ ਤਾਂ ਮਨ ਨੂੰ ਵੀ ਬੜੀ ਪਰੇਸ਼ਾਨੀ ਹੁੰਦੀ ਆ ਵੀ ਇੰਨੀ ਪ੍ਰੋਬਲਮ ਲੈ ਕੇ ਤੁਸੀਂ ਚੱਲਦੇ ਕਿੱਦਾਂ, ਕਿੱਦਾਂ ਕੰਮ ਕਰਦੇ ਹੋ ਤੁਸੀਂ। ਫੁੱਟ ਕੋਰਨ ਭਾਵ ਪੈਰਾਂ ਦੇ ਵਿੱਚ ਭੌਰੀਆਂ ਜਾਂ ਹੱਥਾਂ ਦੇ ਵਿੱਚ ਭੌਰੀਆਂ ਹੋ ਜਾਂਦੀਆਂ ਨੇ। ਜਦੋਂ ਕਾਫੀ ਪੇਸ਼ੈਂਟ ਦਿੱਕਤ ਮੰਨਦੇ ਨੇ, ਚੱਲਣ ਫਿਰਨ ਦੇ ਵਿੱਚ ਬੜੀ ਤਕਲੀਫ ਹੁੰਦੀ ਹੈ, ਪੈਰਾਂ 'ਤੇ ਭਾਰ ਨਹੀਂ ਆਉਂਦਾ। ਅਤੇ ਅੱਜ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਅਤੇ ਦੋਸਤੋ, ਇੱਦਾਂ ਹੀ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖ ਕੇ ਸ਼ੇਅਰ ਜ਼ਰੂਰ ਕਰਨਾ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਪਤਾ ਲੱਗਦਾ ਰਹੇ। ਵੈਸੇ ਤਾਂ ਤੁਸੀਂ ਸਾਰੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਬਹੁਤ ਸਾਰਾ ਰਿਸਪੌਂਸ ਦਿੰਦੇ ਹੋ, ਬਹੁਤ ਸਤਿਕਾਰ ਦਿੰਦੇ ਹੋ, ਮੈਂ ਤੁਹਾਡਾ ਬਹੁਤ ਬਹੁਤ thanks ਕਰਦਾ। ਲੇਕਿਨ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਮੇਰੇ ਵੀਰਾਂ ਦੇ ਜਾਂ ਜਿਨ੍ਹਾਂ ਮੇਰੀਆਂ ਭੈਣਾਂ ਦੇ ਪੈਰਾਂ ਦੇ ਵਿੱਚ ਭੌਰੀਆਂ ਨੇ ਜਾਂ ਹੱਥਾਂ ਦੇ ਵਿੱਚ ਭੌਰੀਆਂ ਨੇ, ਮੇਰੇ ਦਵਾਖਾਨੇ ਦੇ ਵਿੱਚ ਇਸ ਦਾ ਸੌ ਦਾ ਸੌ ਪਰਸੈਂਟ ਸਫਲ ਇਲਾਜ ਹੈ। ਕੋਈ ਇਸ ਦਾ ਵੱਡਾ ਆਪਰੇਸ਼ਨ ਜਾਂ ਕੋਈ ਹੋਰ ਇਸ ਦਾ ਕੋਈ ਉਪਾਅ ਕਰਨ ਦੀ ਲੋੜ ਨਹੀਂ। ਮੇਰੇ ਦਵਾਖਾਨੇ ਦੇ ਵਿੱਚ ਪਹਿਲੇ ਵੀਹ ਬਾਈ ਸਾਲ ਤੋਂ ਲੈ ਕੇ ਇਹ ਟਰੀਟਮੈਂਟ ਚੱਲਿਆ ਆਉਂਦਾ ਹੈ। ਬਹੁਤ ਸਾਰੇ ਸੈਂਕੜੇ ਮਰੀਜ਼ ਫਾਇਦਾ ਲੈ ਚੁੱਕੇ ਨੇ। ਜਿਨ੍ਹਾਂ ਮੇਰੇ ਵੀਰਾਂ ਦੇ ਪੈਰਾਂ ਦੇ ਵਿੱਚ, ਹੱਥਾਂ ਦੇ ਵਿੱਚ ਭੌਰੀਆਂ ਨੇ, ਭੌਰੀ ਦਾ ਟਰੀਟਮੈਂਟ ਇਹ ਹੈ ਵੀ ਭੌਰੀ ਨੂੰ ਕੱਢ ਕੇ ਉਸ ਦੇ ਉੱਪਰ ਉਸ ਫਿਰ ਖੋੜ ਨੂੰ ਦਵਾਈ ਦੇ ਨਾਲ ਭਰਿਆ ਜਾਂਦਾ ਹੈ, ਉਹਦੇ ਵਿੱਚ ਦਵਾਈ ਭਰੀ ਜਾਂਦੀ ਹੈ। ਇੱਕ ਜਾਂ ਦੋ ਵਾਰ ਸਿਰਫ ਦਵਾਈ ਭਰਨੀ ਹੈ। ਜਦੋਂ ਪੇਸ਼ੈਂਟ ਮੇਰੇ ਕੋਲ ਆਉਂਦਾ ਹੈ ਤਾਂ ਉਹਦਾ ਦਵਾਈ ਭਰਨ ਦਾ ਇਹ ਫਾਰਮੂਲਾ ਮੈਂ ਆਪਦੇ ਹੱਥੀਂ ਕਰਦਾ। ਫਿਰ ਉਸ ਤੋਂ ਬਾਅਦ ਦੂਸਰਾ ਦੂਸਰੀ ਵਾਰ ਦਵਾਈ ਨੂੰ ਉਹਦੇ ਵਿੱਚ ਲਗਾਉਣਾ ਤਾਂ ਪੇਸ਼ੈਂਟ ਨੂੰ ਸਮਝਾਇਆ ਜਾਂਦਾ, ਦੱਸਿਆ ਜਾਂਦਾ ਵੀ ਇਸ ਤਰੀਕੇ ਦੇ ਨਾਲ ਇਸ ਖੋੜ ਨੂੰ ਭਰ ਦੇਣਾ, ਬਸ ਇੱਕ ਜਾਂ ਦੋ ਵਾਰ ਹੱਦ ਦਵਾਈ ਲੱਗ ਗਈ, ਜ਼ਿੰਦਗੀ ਭਰ ਕੋਈ ਤਕਲੀਫ ਹੀ ਨਹੀਂ ਹੁੰਦੀ ਦੋਸਤੋ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਜਿਹੜੇ ਜਿਹੜੇ ਮੇਰੇ ਵੀਰਾਂ ਨੇ ਫਾਇਦਾ ਲਿਆ, ਉਹ ਅੱਜ ਤੱਕ ਬਿਲਕੁਲ ਠੀਕ ਠਾਕ ਨੇ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਪੈਂਦੀ। ਤਾਂ ਦੋਸਤੋ, ਜਿਸ ਮੇਰੇ ਵੀਰ ਨੂੰ ਇਸ ਮੈਡੀਸਨ ਦੀ ਜ਼ਰੂਰਤ ਹੋਵੇ ਜਾਂ ਇਸ ਸਮੱਸਿਆ ਤੋਂ ਪਰੇਸ਼ਾਨ ਹੋਵੇ ਤਾਂ ਉਹ ਮੇਰੇ ਦਿੱਤੇ ਹੋਏ ਨੰਬਰ 'ਤੇ ਕੰਟੈਕਟ ਕਰਕੇ ਸਲਾਹ ਮਸ਼ਵਰਾ ਕਰ ਸਕਦਾ ਹੈ, ਮਿਲਣ ਦਾ ਸਮਾਂ ਮੇਰੇ ਨਾਲ ਮਿਲਾ ਸਕਦਾ ਹੈ। ਅਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।